ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ, ਪਰ ਮਾਰਦਾ ਧੱਕੇ ਰਾਜਪੂਤ।
ਸਿਰਾ। ਸਿਰਾ।
ਰਾਜਪੂਤ।
ਸਿਰਾ।
ਛੱਡਦੇ ਛੋਟਿਆ ਵੀਰਿਆ, ਕਰਨੀ ਰੀਸ ਸ਼ਰਾਬੀਆਂ ਦੀ।
ਆ ਵੇਖ ਪਟਾਕੇ ਪੈਂਦਾ ਮੈਦਾਨ ਵੀ, ਕਿਹੜੇ ਰੇਡਰ ਨੂੰ ਕਿਹੜੇ ਜਾਫੀ ਨੇ ਰੱਖਣਾ, ਖਾਧੀਆਂ ਖੁਰਾਕਾਂ ਦਾ ਅੱਜ ਪਤਾ ਲੱਗਣਾ, ਅੱਜ ਅੱਜ ਪਤਾ ਲੱਗਣਾ ਖਾਧੀਆਂ ਖੁਰਾਕਾਂ ਦਾ। ਔਰ ਰਵੀ ਸਾਹੋਕੇ ਵਾਲਾ, ਮੈਨੂੰ ਲੱਗਦਾ ਮੈਨੂੰ ਲੱਗਦਾ ਗੱਲ ਬਣ ਜੂ ਕਿ ਨਹੀਂ ਬਣ ਜੂ, ਗੱਲ ਬਣ ਜੂ ਕਿ ਨਹੀਂ ਬਣ ਜੂ, ਗੱਲ ਬਣ ਜੂ ਕਿ ਨਹੀਂ ਬਣ ਜੂ। ਹੋ ਗਈ ਬੱਲੇ ਬੱਲੇ। ਆਓ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ। ਸਿਰਾ ਲੱਗ ਗਿਆ ਹੈ, ਸਿਰਾ ਲੱਗ ਗਿਆ ਹੈ।
ਫੈਰ ਨਹੀਂ ਜਾਂਦਾ।
ਆ ਗਿਆ ਹੈ। ਅੱਜ ਦੇ ਇਸ ਕੱਪ ਦਾ ਪਹਿਲਾ ਸੈਮੀਫਾਈਨਲ। ਅੱਜ ਕਹਿੰਦੇ ਸੀ ਏ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ ਦੁਨੀਆ ਦਾ ਇਤਿਹਾਸਕ ਮੈਚ ਬਣ ਜਾ ਰਿਹਾ ਹੈ। ਔਰ ਜਿਵੇਂ ਸਾਹੋਕੇ ਵਾਲਾ ਰਵੀ ਜੇਕਰ ਜੱਫਾ ਲਾਉਂਦਾ ਹੈ, ਈਸ਼ਰ ਸੰਧੂ ਫੇਰ ਕਹਿੰਦੇ ਸੌ ਡਾਲਰ ਦੇਣਗੇ। ਕਿਆ ਬਾਤ ਹੈ! ਆਹ ਮੁੰਡਾ ਕਹਿੰਦੇ ਰਵੀ ਐਵੇਂ ਨਹੀਂ ਟੋਰਾਂਟੋ ਦੇ ਕਬੱਡੀ ਕੱਪ ਦਾ ਬੈਸਟ ਬਣਿਆ। ਬੱਲੇ ਬੱਲੇ, ਨਹੀਂ ਰੀਸਾਂ, ਸਿਰਾ ਲੱਗਿਆ ਪਿਆ ਹੈ, ਆਹ ਸਿਰਾ ਲੱਗਿਆ ਪਿਆ ਹੈ ਸਾਹੋਕੇ ਦਾ ਰਵੀ।
ਸੁਪਰ।
ਸੁਰ ਸਿੰਘ ਵਾਲਾ ਅੰਬਾ, ਇਕਬਾਲ ਗਾਲਬ ਜੀ ਗੱਲ ਕਰਦੇ ਹੋਏ।
ਲਓ, ਅੰਬਾ ਸੁਰ ਸਿੰਘ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਮੈਚ ਫਾਸਟ ਹੋ ਗਿਆ ਹੈ। ਰਾਜਪੂਤ ਦੇ ਨਾਲ ਟੱਕਰ ਫੇਰ ਹੈ। ਸ਼ੁਰੂ ਤੋਂ ਹੀ ਜਿਹੜਾ ਇਸ ਸਮੇਂ ਕਹਿੰਦੇ ਸਰੇ ਦੀ ਖੇਡ, ਤਕਰੀ ਖੇਡ। ਓ ਆ ਜੱਫਾ, ਇਸ ਤੋਂ ਪਹਿਲਾਂ ਵਾਲਾ ਜੱਫਾ ਤੇ ਰਵੀ ਸਾਹੋਕੇ ਦਾ ਜੱਫਾ ਵੀ ਇਸ ਸਮੇਂ ਦੁਨੀਆ ਦੇ ਟ੍ਰੈਂਡਿੰਗ ਦੇ ਵਿੱਚ।
ਸਰਗੋਧੇ ਵਾਲਾ ਬੰਦੇ ਮਾਰ।